ਆਹ ਵੀਡੀਓ ਬਣਾਉਣ ਲੱਗੇ ਹਾਂ ਜੀ ਗੋਡਿਆਂ ਦੇ ਮਰੀਜ਼ਾਂ ਵਾਸਤੇ, ਜਿਨ੍ਹਾਂ ਨੂੰ ਡਾਕਟਰ ਆਪਰੇਸ਼ਨ ਦੱਸ ਦਿੰਦੇ ਨੇ। ਇਹ ਬੀਬੀ ਠੀਕ ਹੋਏ ਨੇ ਬਿਨਾਂ ਆਪਰੇਸ਼ਨ ਤੋਂ। ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਵਿੰਦਰ ਕੌਰ ਹੈ ਬੇਟੇ।
ਬੀਬੀ ਜੀ, ਕੀ ਪ੍ਰੋਬਲਮ ਸੀ ਤੁਹਾਡੀ?
ਬੇਟੇ, ਮੈਂ ਤੁਰ ਨਹੀਂ ਸਕਦੀ ਸੀ, ਮੇਰੇ ਗੋਡੇ ਜੜਕ ਜੜਕ ਕਰਦੇ ਸੀ, ਤੁਰਨਾ ਬਹੁਤ ਮੁਸ਼ਕਲ ਸੀ।
ਹਾਂਜੀ।
ਕਈ ਡਾਕਟਰਾਂ ਕੋਲ ਗਏ, ਸਭ ਨੇ ਮੈਨੂੰ ਆਪਰੇਸ਼ਨ ਦੱਸਿਆ।
ਓਹੋ। ਹਾਂਜੀ।
ਪਰ ਫਿਰ ਮੈਨੂੰ ਇੱਕ ਦਿਨ ਦਿੱਲੀ ਤੋਂ ਆਏ ਕੋਈ, ਉਹਨਾਂ ਨੇ ਦੱਸਿਆ ਰਿਸ਼ਤੇਦਾਰਾਂ ਨੇ ਵੀ ਤੁਹਾਡੇ ਤਾਂ ਇੱਥੇ ਘਰ 'ਚ ਗੰਗਾ, ਵੀ ਇੱਥੇ ਸ਼ਾਰਦਾ ਹਸਪੀਟਲ ਜਾਓ, ਵੀ ਉਹ ਡਾਕਟਰ ਬਹੁਤ ਵਧੀਆ ਨੇ।
ਹਾਂਜੀ। ਹਾਂਜੀ। ਜੀ।
ਮੈਂ ਉਹਨਾਂ ਕੋਲ ਗਈ, ਉਹਨਾਂ ਨੇ ਕਿਹਾ ਵੀ ਗੋਡੇ ਪਾਉਣ ਦੀ ਲੋੜ ਹੀ ਨਹੀਂ। ਹੁਣ ਮੈਨੂੰ ਛੇ ਮਹੀਨੇ ਹੋ ਗਏ, ਮੈਂ ਬਿਲਕੁਲ ਮਤਲਬ ਤੁਰ ਸਕਦੀ ਹਾਂ, ਮੇਰੇ ਗੋਡਿਆਂ ਨੂੰ ਕੋਈ ਪ੍ਰੋਬਲਮ ਨਹੀਂ।
ਹਾਂਜੀ। ਹੁਣ ਮਾੜਾ ਚੱਕ ਕੇ ਦਿਖਾਓਗੇ?
ਇੱਥੇ ਹਾਂਜੀ ਹਾਂਜੀ, ਦੇਖੋ।
ਗੋਡੇ ਚੱਕੋਗੇ ਮਾੜੇ ਜਿਹੇ? ਜੀ। ਸਹੀ।
ਤੇ ਉੱਥੇ ਮੈਂ ਬੈਠੀ ਸੀ ਤਾਂ ਕੋਈ ਹੋਰ ਕਿਤੋਂ ਆਏ ਹੋਏ ਸੀ, ਸ਼ਾਇਦ ਫਿਰੋਜ਼ਪੁਰ ਤੋਂ ਕਹਿੰਦੇ ਸੀ, ਉਹਨਾਂ ਨੇ ਗੋਡਿਆਂ ਦਾ ਆਪਰੇਸ਼ਨ ਵੀ ਕਰਾਇਆ, ਪਰ ਉਹ ਹਜੇ ਵੀ ਠੀਕ ਨਹੀਂ ਸੀ।
ਹਾਂਜੀ। ਹਾਂਜੀ। ਹਾਂਜੀ।
ਹੁਣ ਉਹ ਦੋ ਤਿੰਨ ਵਾਰੀ ਆਏ ਨੇ, ਹੁਣ ਉਹ ਬਿਲਕੁਲ ਠੀਕ ਨੇ, ਮਤਲਬ ਪਹਿਲਾਂ ਨਾਲੋਂ ਪੰਜਾਹ ਪਰਸੈਂਟ ਫਰਕ ਆ ਉਹਨਾਂ ਨੂੰ।
ਓਹੋ। ਅੱਛਾ ਜੀ। ਹਾਂਜੀ, ਹਾਂ, ਵਾਹ ਜੀ ਵਾਹ।
ਇਸ ਕਰਕੇ ਮੈਂ ਇਹੀ ਕਹੂੰਗੀ ਵੀ ਕਿਸੇ ਨੂੰ ਵੀ ਲੋੜ ਆ, ਜਗ੍ਹਾ ਜਗ੍ਹਾ ਧੱਕੇ ਖਾਣ ਨਾਲੋਂ ਨਾ ਵੀ ਇੱਕ ਵਾਰੀ ਸ਼ਾਰਦਾ ਹਸਪੀਟਲ ਲਈ ਤੁਸੀਂ ਆਓ ਤੇ ਡਾਕਟਰ ਬਹੁਤ ਵਧੀਆ ਨੇ।
ਹਾਂਜੀ।
ਮੈਂ ਤਾਂ ਸਭ ਨੂੰ ਇਹੀ ਕਹੂੰਗੀ।
ਜੀ। ਚਲੋ, ਬਹੁਤ ਬਹੁਤ ਧੰਨਵਾਦ। ਤੇ ਤੁਹਾਡਾ ਕਿੰਨੇ ਮਹੀਨੇ ਇਲਾਜ ਚੱਲਿਆ ਸੀ?
ਮੇਰਾ ਛੇ ਕੁ ਮਹੀਨੇ ਇਲਾਜ ਚੱਲਿਆ ਸੀ।
ਹੁਣ ਠੀਕ ਹੋ ਤੁਸੀਂ, ਹੈ ਨਾ?
ਹਾਂਜੀ, ਹੁਣ ਮੈਂ ਬਿਲਕੁਲ ਠੀਕ ਹਾਂ, ਕੋਈ ਦਵਾਈ ਨਹੀਂ ਖਾਂਦੀ ਹੁਣ ਮੈਂ।
ਅੱਛਾ, ਕੀ ਕਹਿਣਾ ਚਾਹੁੰਦੇ ਹੋ? ਹੋਰ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਵੱਲੋਂ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿੰਨੀ ਮੈਂ ਮਤਲਬ ਖੁਸ਼ ਹਾਂ ਨਾ, ਵੀ ਪਰਮਾਤਮਾ ਉੱਦਾਂ ਹੀ ਸਭ ਨੂੰ ਖੁਸ਼ੀਆਂ ਦੇਵੇ, ਡਾਕਟਰ ਨੂੰ ਵੀ ਲੰਬੀ ਉਮਰ ਦੇਵੇ ਜਿਹੜੇ ਇੰਨੇ ਪੇਸ਼ੈਂਟ ਠੀਕ ਕਰਦੇ ਨੇ।
ਹਾਂਜੀ। ਚਲੋ, ਬਹੁਤ ਬਹੁਤ ਧੰਨਵਾਦ ਬੀਬੀ ਤੁਹਾਡਾ।